ਸਤਿਕਾਰਯੋਗ ਦੋਸਤੋ, ਪਿਛਲੇ ਦਿਨੀ ਇੱਕ ਐਕਸਾਈਜ਼ ਐਂਡ ਟੈਕਸੇਸ਼ਨ ਅਫਸਰ, ਜਿਹੜੇ ਕਿ ਆ ਸ਼ਰਾਬ ਦੀਆਂ ਦੁਕਾਨਾਂ ਵਾਲਾ ਮਹਿਕਮਾ ਜਿਹੜਾ ਹੁੰਦਾ, ਇਹਦੇ ਅਫਸਰ ਹੁੰਦੇ ਆ ਉਹ, ਇਹਨਾਂ ਦੀ ਦੇਖ ਰੇਖ ਕਰਨੀ ਹੁੰਦੀ ਹੈ, ਇਹਦਾ ਹਿਸਾਬ ਕਿਤਾਬ ਰੱਖਦੇ ਆ, ਉਹਨਾਂ ਨਾਲ ਗੱਲਬਾਤ ਕਰਨ ਦਾ ਮੌਕਾ ਮਿਲਿਆ। ਤਾਂ ਗੱਲਬਾਤ ਦੇ ਵਿੱਚੋਂ ਉਹਨਾਂ ਦੇ ਮੂੰਹੋਂ ਇਹ ਗੱਲ ਵੀ ਨਿਕਲੀ ਕਿ ਅਸੀਂ ਤੇ ਟਾਰਚ ਮਾਰ-ਮਾਰ ਕੇ ਵੇਖਦੇ ਹਾਂ ਕਿ ਪੰਜਾਬ ਦੇ ਵਿੱਚ ਕਿਤੇ ਕੋਈ ਇਲਾਕਾ ਸ਼ਰਾਬ ਦੀ ਦੁਕਾਨ ਖੋਲ੍ਹਣ ਵੱਲੋਂ ਰਹਿ ਤਾਂ ਨਹੀਂ ਗਿਆ, ਕੋਈ ਆ ਜਗ੍ਹਾ ਖਾਲੀ ਤਾਂ ਨਹੀਂ ਪਈ ਕਿ ਪੰਜਾਬ ਦੇ ਲੋਕਾਂ ਨੂੰ ਕੋਈ ਸ਼ਰਾਬ ਲੈਣ ਦੇ ਵਿੱਚ ਦਿੱਕਤ ਆਉਂਦੀ ਹੋਵੇ, ਹਰੇਕ ਨੂੰ ਆਰਾਮ ਨਾਲ ਜਿਹੜੀ ਸਰਕਾਰੀ ਸ਼ਰਾਬ ਹੈ ਉਹ ਸਪਲਾਈ ਹੁੰਦੀ ਹੈ। ਜੇ ਕਿਤੇ ਜਗ੍ਹਾ ਖਾਲੀ ਹੈ, ਅਸੀਂ ਉੱਥੇ ਦੁਕਾਨ ਖੋਲ੍ਹਣ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਇਹ ਤੋਂ ਸਭ ਤੋਂ ਵੱਧ ਜਿਹੜਾ ਮਾਲੀਆ ਹੈਗਾ, ਪੈਸਾ ਸਰਕਾਰ ਦੇ ਖਜ਼ਾਨੇ 'ਚ ਜਾਂਦਾ, ਉਹ ਇਸੇ ਸ਼ਰਾਬ ਰਾਹੀਂ ਹੀ ਜਾਂਦਾ ਹੈ। ਇਹ ਇੱਕ ਅਫਸਰ ਦੇ ਸ਼ਬਦ ਨੇ। ਤੇ ਅਸੀਂ ਵੀ ਆਪਾਂ ਵੀ ਵੇਖਦੇ ਹਾਂ ਕਿ ਤੁਸੀਂ ਕਿਸੇ ਵੀ ਸ਼ਹਿਰ ਦੇ ਵਿੱਚ ਨਿਗਾਹ ਮਾਰ ਕੇ ਵੇਖ ਲਓ, ਕਿਸੇ ਪਿੰਡ ਦੇ ਵਿੱਚ ਨਿਗਾਹ ਮਾਰ ਕੇ ਵੇਖ ਲਓ, ਕੋਈ ਪਿੰਡ ਸ਼ਰਾਬ ਦੇ ਠੇਕੇ ਤੋਂ ਬਿਨਾਂ ਖਾਲੀ ਨਹੀਂ ਹੈ। ਸਕੂਲ ਹੋਵੇ ਨਾ ਹੋਵੇ, ਹਸਪਤਾਲ ਉਸ ਪਿੰਡ 'ਚ ਹੋਵੇ ਨਾ ਹੋਵੇ, ਪਰ ਸ਼ਰਾਬ ਦਾ ਠੇਕਾ ਲਾਜ਼ਮੀ ਹੁੰਦਾ ਹੈ। ਸ਼ਹਿਰਾਂ ਦੇ ਵਿੱਚ ਨਿਗਾਹ ਮਾਰ ਕੇ ਵੇਖ ਲਓ, ਹਰ ਕਿਲੋਮੀਟਰ ਦੇ ਉੱਤੇ ਇੱਕ ਸ਼ਹਿਰ ਦੇ ਵਿੱਚ ਸ਼ਰਾਬ ਦਾ ਜਿਹੜਾ ਬੜਾ ਠੋਕ ਕੇ ਲਿਖਿਆ ਹੁੰਦਾ ਹੈ, ਠੇਕਾ ਸ਼ਰਾਬ ਦੇਸੀ ਤੇ ਅੰਗਰੇਜ਼ੀ, ਇੱਥੇ ਠੰਡੀ ਬੀਅਰ ਮਿਲਦੀ ਹੈ, ਇਹ ਸਾਰਾ ਕੁਝ ਲਿਖਿਆ ਹੁੰਦਾ ਹੈ। ਤੇ ਜੇ ਸਕੂਲਾਂ ਤੇ ਨਿਗਾਹ ਮਾਰੀਏ ਤਾਂ ਸ਼ਰਾਬ ਦੀ ਦੁਕਾਨ ਤਾਂ ਇੱਕ ਕਿਲੋਮੀਟਰ ਤੇ ਮਿਲ ਜਾਂਦੀ ਹੈ, ਤੇ ਚੰਗਾ ਸਕੂਲ ਹੈ ਜਿਹੜਾ ਉਹ ਦਸ ਕਿਲੋਮੀਟਰ ਤੇ, ਵੀਹ ਕਿਲੋਮੀਟਰ ਤੇ, ਤੀਹ ਕਿਲੋਮੀਟਰ ਤੇ ਕਈ ਵਾਰੀ ਚੰਗਾ ਸਕੂਲ ਹੈ ਜਿਹੜਾ। ਅਸੀਂ ਵੇਖਦੇ ਹਾਂ ਕਿ ਬੱਚੇ ਤੀਹ ਤੀਹ ਚਾਲੀ ਚਾਲੀ ਕਿਲੋਮੀਟਰ ਵੈਨਾਂ ਦੇ ਉੱਤੇ ਪੜ੍ਹਨ ਜਾਂਦੇ ਆ ਜ਼ਿਲ੍ਹਾ ਹੈੱਡਕੁਆਟਰਾਂ ਦੇ ਉੱਤੇ, ਕਿਉਂਕਿ ਉਹਨਾਂ ਦੇ ਇਲਾਕੇ ਦੇ ਵਿੱਚ, ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਚੰਗੇ ਸਕੂਲ ਹੈ ਹੀ ਨਹੀਂ ਗੇ। ਤੇ ਜਿਹੜੇ ਦੇਸ਼ ਦੇ ਵਿੱਚ ਚੰਗਾ ਸਕੂਲ ਘੱਟੋ ਘੱਟ ਦਸ ਵੀਹ ਕਿਲੋਮੀਟਰ ਤੇ ਹੋਵੇ ਤੇ ਸ਼ਰਾਬ ਦਾ ਠੇਕਾ ਹਰ ਕਿਲੋਮੀਟਰ ਦੇ ਉੱਤੇ ਹੋਵੇ ਹੋਵੇ ਹਰ ਪਿੰਡ ਦੇ ਵਿੱਚ ਹੋਵੇ, ਤੇ ਫੇਰ ਉਸ ਦੇਸ਼ ਦੀ, ਉਸ ਇਲਾਕੇ ਦੀ ਤਰੱਕੀ ਕਿਹੋ ਜਿਹੀ ਹੋਏਗੀ, ਇਹਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ। ਤਾਂ ਇਸ ਗੱਲ ਨੂੰ ਪੁੱਠਾ ਗੇੜ ਦੇਣ ਦੀ ਲੋੜ ਹੈ ਮੇਰੇ ਵੀਰੋ ਤੇ ਭੈਣੋ ਕਿ ਅਸੀਂ ਇਹ ਵੀ ਸੁਣਦੇ ਹਾਂ ਕਿ ਸ਼ਰਾਬ ਦੇ ਉੱਤੇ ਗਊ ਸੈਸ ਲੱਗਿਆ ਹੋਇਆ ਤੇ ਸ਼ਰਾਬ ਦੀ ਬੋਤਲ ਦੇ ਉੱਤੇ ਐਜੂਕੇਸ਼ਨ ਸੈਸ, ਐਜੂਕੇਸ਼ਨ ਸੈਸ ਜਿਹਨੂੰ ਕਹਿੰਦੇ ਆ ਕਿ ਸ਼ਰਾਬ ਦੇ ਵਿੱਚੋਂ ਕੁਝ ਪੈਸੇ ਬਚਾ ਕੇ ਅਸੀਂ ਸਕੂਲ ਵੀ ਚਲਾਉਣੇ ਆ ਉਸੇ ਨਾਲ ਹੀ, ਯਾਨੀ ਬੱਚਿਆਂ ਦਾ ਬਾਪ ਪਹਿਲਾਂ ਸ਼ਰਾਬ ਖਰੀਦੇਗਾ, ਪੀਏਗਾ, ਉਹਦੇ ਵਿੱਚੋਂ ਬਚਾਏ ਹੋਏ ਪੈਸੇ ਨਾਲ ਫਿਰ ਸਕੂਲ ਚੱਲਣਗੇ। ਐਜੂਕੇਸ਼ਨ ਸੈਸ, ਕਾਊ ਸੈਸ, ਹੋਰ ਪਤਾ ਨਹੀਂ ਕਿਹੜੇ ਕਿਹੜੇ ਸੈਸ ਟੈਕਸ ਹੈ ਜਿਹੜੇ ਸ਼ਰਾਬ ਦੇ ਉੱਤੇ ਲੱਗਦੇ ਆ, ਮਾਲੀਆ ਚੱਲਦਾ ਹੈ। ਤਾਂ ਇਹ ਇੱਕ ਕਮਜ਼ੋਰੀ ਬਣ ਗਈ ਹੈ ਪੰਜਾਬ ਦੀ। ਇਹ ਤਾਂ ਠੇਕਿਆਂ ਦੀ ਸ਼ਰਾਬ ਆ, ਬਾਕੀ ਜਿਹੜੀ ਦੋ ਨੰਬਰ ਵਾਲੀ ਜ਼ਹਿਰੀਲੀ ਪਤਾ ਨਹੀਂ ਕੀ ਕੁਛ ਹੈਗਾ, ਇੱਕ ਵੱਡਾ ਬਾਜ਼ਾਰ ਹੈ ਇਹ ਸ਼ਰਾਬ ਦਾ, ਵੱਡਾ ਕਾਰੋਬਾਰ ਹੈ, ਇਹਦੇ ਉੱਤੇ ਆਪਾਂ ਜਾਣਦੇ ਹਾਂ, ਜਿੰਨੀ ਮਰਜ਼ੀ ਗੱਲ ਕਰੀ ਜਾਈਏ। ਤਾਂ ਮੇਰਾ ਤਾਂ ਧਿਆਨ ਤੁਹਾਡਾ ਇਸ ਮਸਲੇ ਤੇ ਖਿੱਚਣਾ ਸੀ ਕਿ ਸਾਡੇ ਪੰਜਾਬ ਦੀ ਧਰਤੀ ਦੇ ਉੱਤੇ ਹਰ ਕਿਲੋਮੀਟਰ ਦੇ ਉੱਤੇ, ਇੱਕ ਕਿਲੋਮੀਟਰ ਦੇ ਉੱਤੇ ਸ਼ਰਾਬ ਦਾ ਠੇਕਾ ਮਿਲ ਜਾਂਦਾ ਹੈ, ਪਰ ਜਿਹੜਾ ਚੰਗਾ ਸਕੂਲ ਹੈ ਉਹ ਦਸ ਕਿਲੋਮੀਟਰ ਤੇ, ਵੀਹ ਤੇ, ਤੀਹ ਤੇ, ਚਾਲੀ ਕਿਲੋਮੀਟਰ ਤੱਕ ਮਿਲਦਾ ਜਾ ਕੇ। ਇਹ ਹਾਲਾਤ ਨੇ ਸਾਡੇ। ਤੇ ਜਿੱਦੇ ਤਸਵੀਰ ਇਸ ਤੋਂ ਉਲਟ ਹੋਏਗੀ ਕਿ ਸ਼ਰਾਬ ਦਾ ਠੇਕਾ ਹੋਏਗਾ ਵੀਹ ਕਿਲੋਮੀਟਰ ਦੇ ਉੱਤੇ ਤੇ ਸਕੂਲ ਹੋਏਗਾ ਹਰ ਕਿਲੋਮੀਟਰ ਦੇ ਉੱਤੇ, ਪਰ ਇੱਥੇ ਅਸੀਂ ਦੇਖਿਆ ਕਿ ਉਲਟ ਵਰਤਾਰਾ ਚੱਲ ਰਿਹਾ ਕਿ ਕਿਸੇ ਪਿੰਡ ਦੇ ਵਿੱਚ ਜੇ ਦਸ ਬੱਚੇ ਹੋਣ, ਵੀਹ ਬੱਚੇ ਹੋਣ ਤੇ ਕਹਿੰਦੇ ਟੀਚਰ ਨਹੀਂ ਦਿੱਤਾ ਜਾ ਸਕਦਾ, ਬੱਚੇ ਥੋੜ੍ਹੇ ਆ, ਇਹ ਸਕੂਲ ਨੂੰ ਮਰਜ ਕਰ ਦਿਓ, ਇਹਨੂੰ ਬੰਦ ਕਰ ਦਿਓ ਤੇ ਬੱਚਿਆਂ ਨੂੰ ਕਿਸੇ ਨੇੜੇ ਦੇ ਵੱਡੇ ਸਕੂਲ ਦੇ ਵਿੱਚ ਭੇਜ ਦਿਓ। ਸਿਲਸਿਲਾ ਇਹ ਚੱਲ ਰਿਹਾ। ਤੇ ਦੂਜੇ ਪਾਸੇ ਜਿਹੜਾ ਅਸੀਂ ਵੇਖਦੇ ਹਾਂ ਕਿ ਇੱਕ ਲੀਡਰ ਦੇ ਪਿੱਛੇ ਵੀਹ ਵੀਹ ਤੀਹ ਤੀਹ ਬਾਡੀਗਾਰਡ ਵੀ ਹੁੰਦੇ ਨੇ, ਦਸ ਦਸ ਬਾਡੀਗਾਰਡ ਹੁੰਦੇ ਨੇ, ਤੇ ਵੱਡੇ ਜਿਹੜੇ ਮੰਤਰੀ ਜਿਨ੍ਹਾਂ ਨੂੰ ਜ਼ੈਡ ਸਿਕਿਉਰਿਟੀ ਕਹਿੰਦੇ ਆ, ਉਹਦੇ ਵਿੱਚ ਤਾਂ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਜ਼ੈਡ ਸਿਕਿਉਰਿਟੀ ਵਾਲਿਆਂ ਕੋਲੇ ਜਿਹੜੇ ਸੁਰੱਖਿਆ ਕਰਮਚਾਰੀ ਹੁੰਦੇ ਨੇਗੇ। ਯਾਨੀ ਇੱਕ ਬੰਦੇ ਦੀ ਸਾਂਭ ਸੰਭਾਲ ਲਈ ਜ਼ੈਡ ਸਿਕਿਉਰਿਟੀ ਦਿੱਤੀ ਜਾਂਦੀ ਹੈ ਕਿਉਂਕਿ ਬਹੁਤ ਇੰਪੋਰਟੈਂਟ ਹੁੰਦਾ ਕਹਿੰਦੇ। ਤੇ ਪਰ ਜਿਹੜੇ ਬੱਚੇ ਆ ਸਾਡੇ ਦੇਸ਼ ਦਾ ਭਵਿੱਖ ਨੇ, ਉਹ ਜੇ ਘੱਟ ਗਿਣਤੀ ਦੇ ਵਿੱਚ ਕਿਸੇ ਪਿੰਡ ਦੇ ਵਿੱਚ ਹੋਣ ਤੇ ਉਹਨਾਂ ਦਾ ਸਕੂਲ ਬੰਦ ਕਰਕੇ ਨੇੜੇ ਦੇ ਕਿਸੇ ਹੋਰ ਸਕੂਲ ਦੇ ਵਿੱਚ ਉਹਨਾਂ ਨੂੰ ਭੇਜ ਦਿੱਤਾ ਜਾਂਦਾ ਹੈ। ਤੇ ਕਈ ਬੱਚੇ ਜਿਹੜੇ ਫਿਰ ਦੂਰ ਜਾਣ ਕਰਕੇ, ਗਰੀਬ ਹੋਣ ਕਰਕੇ ਉਹ ਪੜ੍ਹਨ ਤੋਂ ਵਾਂਝੇ ਰਹਿ ਜਾਂਦੇ ਨੇ। ਤੇ ਇਹ ਮੈਂ ਤੁਹਾਡੇ ਧਿਆਨ ਦੇ ਵਿੱਚ ਲਿਆਉਣੀ ਸੀ। ਇਹ ਗੱਲ ਜੇ ਚੰਗੀ ਲੱਗੀ ਇੱਕ ਤਾਂ ਇਹਨੂੰ ਸ਼ੇਅਰ ਕਰਿਆ ਕਰੋ, ਇਹਦੇ ਉੱਤੇ ਚਰਚਾ ਕਰੋ। ਤੁਹਾਡੀ ਇਸ ਮਸਲੇ ਦੇ ਉੱਤੇ ਰਾਏ ਕੀ ਹੈ, ਆਪਦੀ ਰਾਏ ਕਮੈਂਟ ਦੇ ਵਿੱਚ ਲਿਖਿਓ ਤੇ Megh Raj Ralla YouTube channel ਨੂੰ ਸਬਸਕ੍ਰਾਈਬ ਕਰਕੇ ਮੈਨੂੰ ਆਪਦਾ ਦੋਸਤ ਬਣਾਇਆ ਕਰੋ। ਮੇਰੀ ਇਹ ਬੇਨਤੀ ਹੈ ਤੁਹਾਨੂੰ, ਲਾਈਕ, ਸ਼ੇਅਰ ਤੇ ਕਮੈਂਟ ਕਰਦਿਆ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ।